ਟੋਰਾਂਟੋ ਦੇ ਨਿਊ ਮਾਰਕੀਟ ਵਿਖੇ ਇੱਕ ਜੁਐਲਰੀ ਸਟੋਰ ਲੁੱਟਣ ਵਾਲੇ ਚਾਰ ਸ਼ੱਕੀਆਂ ਨੂੰ ਹਾਈਵੇ 404 ਰੂਟ ਤੇ ਵਾਪਰੇ ਹਾਸਲ ਦੇ ਮਗਰੋਂ ਗ੍ਰਿਫਤਾਰ ਕਰ ਲਿਆ ਗਿਆ ਜਦਕਿ ਮਿਲਟਨ ਦੇ ਇੱਕ ਸਖਸ਼ੇ ਦੇ ਕੋਲੋਂ 3 ਲੱਖ ਡਾਲਰ ਤੋਂ ਵੱਧ ਮੁੱਲ ਵਾਲੀਆਂ ਚੋਰੀशुदा ਪਰਫਿਊਮ ਦੀਆਂ ਸ਼ੀਸ਼ੀਆਂ ਬਰਾਮਦ ਕਰਨ ਦਾ ਵੀ ਦਾਵਾ ਕੀਤਾ ਜਾ ਰਿਹਾ ਹੈ ਇਸਤਵਾਨ ਬਿਟਵੀ ਵਿਕੀ 39 ਸਾਲ ਦੇ ਰਵਿਂਦਰ ਬੇਣੀ ਨੂੰ ਜ਼ਬਰਦਸਤ ਦੇ ਮਾਮਲੇ ਰ ਵਿੱਚ ਗ੍ਰਿਫਤਾਰ ਕੀਤੇ ਜਾਣ ਦੀ ਵੀ ਰਿਪੋਰਟ ਸਾਹਮਣੇ ਆ ਰਹੀ ਹੈ ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਬੁੱਧਵਾਰ ਸ਼ਾਮ ਤਕਰੀਬਨ 5:30 ਵਜੇ ਅਪਰ ਕੈਨੇਡਾ ਮਾਲ ਦੇ ਵਿੱਚ ਜੁਐਲਰੀ ਸਟੋਰ ਉੱਤੇ ਡਾਕਾ ਪੈਂਦੀ ਇਤਲਾਮਿਲੀ ਪੁਲਿਸ ਮੁਤਾਬਕ ਪੰਜੋ ਸ਼ੱਕੀ ਜੁਐਲਰੀ ਸਟੋਰ ਦੇ ਵਿੱਚੋਂ ਦਾਖਲ ਹੋਏ ਅਤੇ ਕੀਮਤੀ ਗਹਿਣੇ ਲੈ ਕੇ ਫਰਾਰ ਹੋ ਗਏ ਡਾਕੇ ਦੌਰਾਨ ਦੋ ਜਨਿਆਂ ਉੱਤੇ ਪੇਪਰ ਸਪਰੇਵੀ ਕੀਤਾ ਗਿਆ ਪੁਲਿਸ ਨੇ ਸ਼ੱਕੀਆ ਦੀ ਗੱਡੀ ਦਾ ਪਿੱਛਾ ਸ਼ੁਰੂ ਕੀਤਾ ਅਤੇ ਸਟੀਲਜ਼ ਅਵੈਨਿਊ ਇਸਟ ਨੇੜੇ ਹਾਈਵੇ 404 ਉਤੇ ਤਿੰਨ ਕਟਿਆ ਦੀ ਟੱਕਰ ਹੋ ਗਈ ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਅਫਸਰਾਂ ਨੇ ਚਾਰ ਸ਼ੱਕੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਦਕਿ ਪੰਜਵਾਂ ਸ਼ੱਕੀ ਹਲੇ ਤੱਕ ਫਰਾਰ ਚਲਦੇ ਅਦਰ ਕੌਂਟਾ ਪੁਲਿਸ ਨੇ ਦੱਸਿਆ ਕਿ ਮਿਲਟਨ ਦੇ ਘਰ ਦੇ ਵਿੱਚ ਛਾਪੇਪੜਾਣ 400 ਤੋਂ ਛੋਦੀ ਸ਼ੁਦਾ ਪਰਫਿਊਮ ਦੀਆਂ 1880 ਸ਼ੀਸ਼ੀਆਂ ਜ਼ਬਤ ਕੀਤੀਆਂ ਗਈਆਂ ਨੇ ਜਿਨ੍ਹਾਂ ਦੀ ਅੰਦਾਜ਼ਨ ਕੀ